ਕਿਸਾਨ ਦੋਸਤੋ, ਝੋਨੇ ਦੀ ਫਸਲ ਵਿੱਚ ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਖਾਦਾਂ ਪਾਉਂਦੇ ਹਾਂ। ਹਰ ਇੱਕ ਖਾਦ ਦਾ ਆਪਣਾ ਆਪਣਾ ਰੋਲ ਹੁੰਦਾ। ਇੱਕੋ ਤਰ੍ਹਾਂ ਦੀ ਖਾਦ ਤੋਂ ਸਾਰੇ ਤੱਤ ਬੂਟੇ ਨੂੰ ਨਹੀਂ ਮਿਲ ਸਕਦੇ, ਇਸ ਲਈ ਵੱਖ-ਵੱਖ ਤੱਤਾਂ ਦੇ ਵਾਸਤੇ ਵੱਖ-ਵੱਖ ਖਾਦਾਂ ਵਰਤਣੀਆਂ ਪੈਂਦੀਆਂ ਨੇ। ਇਸ ਵੀਡੀਓ ਦੇ ਵਿੱਚ ਆਪਾਂ ਜਿੰਕ ਤੱਤ ਦੇ ਬਾਰੇ ਗੱਲ ਕਰਾਂਗੇ। ਇਸ ਤੱਤ ਦਾ ਝੋਨੇ ਦੀ ਫਸਲ ਦੇ ਵਿੱਚ ਕੀ ਰੋਲ ਹੁੰਦਾ, ਜੇਕਰ ਇਹ ਨਾ ਵਰਤਿਆ ਜਾਵੇ ਤਾਂ ਕੀ ਨੁਕਸਾਨ ਹੋ ਸਕਦਾ, ਕਿਸ ਵੇਲੇ ਇਸ ਤੱਤ ਦੀ ਆਪਾਂ ਵਰਤੋਂ ਕਰਨੀ ਆ, ਕਿੰਨੀ ਮਾਤਰਾ ਦੇ ਵਿੱਚ ਵਰਤੋਂ ਕਰਨੀ ਆ, ਕਿਹੜੀ ਜਿੰਕ ਵਰਤਣੀ ਆ, ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਜਿਹੜੇ ਕਿਸਾਨ ਵੀਰਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਉੱਤੇ ਆਪਾਂ ਖੇਤੀ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਝੋਨੇ ਦੀ ਫਸਲ ਵਿੱਚ ਜਿੱਥੇ ਆਪਾਂ ਕਣਕ ਦੀ ਫਸਲ ਨੂੰ ਪੂਰੀ ਮਾਤਰਾ ਦੇ ਵਿੱਚ ਫਾਸਫੋਰਸ ਵਾਲੀ ਖਾਦ ਪਾਈ ਹੋਵੇ, ਉੱਥੇ ਡੀ ਏ ਪੀ ਖਾਦ 'ਤੇ ਖਰਚਾ ਕਰਨ ਦੀ ਕੋਈ ਜ਼ਰੂਰਤ ਨਹੀਂ। ਇਹ ਗੱਲ ਆਪਾਂ ਇੱਥੇ ਕਿਉਂ ਕਰਦੇ ਹਾਂ? ਕਿਉਂਕਿ ਬਹੁਤ ਸਾਰੇ ਕਿਸਾਨ ਝੋਨੇ ਦੀ ਫਸਲ ਵਿੱਚ ਡੀ ਏ ਪੀ ਖਾਦ ਕਣਕ ਵਾਂਗ ਹੀ ਪਾਉਂਦੇ ਨੇ, ਪਰ ਦੂਸਰੀਆਂ ਜ਼ਰੂਰੀ ਖਾਦਾਂ ਜਿਨ੍ਹਾਂ ਦੇ ਵਿੱਚ ਜਿੰਕ ਆਉਂਦਾ ਉਹਨਾਂ ਦੇ ਉੱਤੇ ਪੂਰਾ ਧਿਆਨ ਨਹੀਂ ਦਿੰਦੇ, ਮਤਲਬ ਜਿੰਕ ਝੋਨੇ ਦੇ ਵਿੱਚ ਪੂਰੀ ਮਾਤਰਾ 'ਚ ਨਹੀਂ ਪਾਉਂਦੇ, ਜਦ ਕਿ ਝੋਨੇ ਦੇ ਵਿੱਚ ਡੀ ਏ ਪੀ ਦੇ ਨਾਲੋਂ ਵੀ ਜਿੰਕ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਲਈ ਝੋਨੇ ਨੂੰ ਜਿੰਕ ਜ਼ਰੂਰ ਪਾਉਣਾ ਚਾਹੀਦਾ ਹੈ ਔਰ ਕਦੇ ਵੀ ਜਿੰਕ ਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ। ਹੁਣ ਦੇਖਦੇ ਹਾਂ ਵੀ ਜਿੰਕ ਦੀ ਘਾਟ ਨਾਲ ਹੁੰਦਾ ਕੀ ਆ। ਜਿੰਕ ਦੀ ਘਾਟ ਨਾਲ ਬੂਟਾ ਜਲਦੀ ਤੁਰਦਾ ਨਹੀਂ, ਬੂਟਾ ਬੂਝਾ ਨਹੀਂ ਕਰਦਾ, ਝਾੜੀ ਜਿਹੀ ਬਣ ਕੇ ਖੜ੍ਹ ਜਾਂਦਾ। ਪੁਰਾਣੇ ਪੱਤੇ ਜੰਗਾਲੇ ਜਿਹੇ ਰੰਗ ਦੇ ਹੋ ਜਾਂਦੇ ਨੇ, ਵਾਧਾ ਰੁਕ ਜਾਂਦਾ, ਝਾੜ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ, ਦਾਣੇ ਬਰੀਕ ਰਹਿ ਜਾਂਦੇ ਨੇ, ਫੋਕ ਵੱਧ ਜਾਂਦੀ ਆ। ਇਸ ਲਈ ਝੋਨੇ ਦੀ ਫਸਲ ਨੂੰ ਜਿੰਕ ਤੱਤ ਦੀ ਬੇਹੱਦ ਲੋੜ ਹੁੰਦੀ ਆ। ਇਹ ਗੱਲ ਲੜ ਬੰਨ੍ਹਣ ਵਾਲੀ ਆ। ਡੀ ਏ ਪੀ ਦੇ ਉੱਤੇ ਖਰਚਾ ਕਰਨ ਦੀ ਜ਼ਰੂਰਤ ਨਹੀਂ ਝੋਨੇ ਨੂੰ, ਪਰ ਜਿੰਕ ਰੱਜ ਕੇ ਜਿੰਕ ਪਾਓ, ਕਿਉਂਕਿ ਜਿੰਕ ਦੇ ਰਿਜ਼ਲਟ ਝੋਨੇ ਦੇ ਵਿੱਚ ਬਹੁਤ ਮਿਲਦੇ ਆ। ਹੁਣ ਇਹ ਗੱਲ ਤਾਂ ਹੋ ਗਈ ਕਿ ਝੋਨੇ ਦੀ ਫਸਲ ਵਿੱਚ ਜਿੰਕ ਪਾਉਣੀ ਆ। ਹੁਣ ਜਿੰਕ ਪਾਉਣੀ ਕਿਹੜੀ ਆ? ਕਿਉਂਕਿ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੇ ਜਿੰਕ ਮਿਲਦੇ ਨੇ।
ਸਭ ਤੋਂ ਫਾਇਦੇਮੰਦ ਜਿੰਕ ਕਿਹੜੀ ਰਹਿੰਦੀ ਹੈ? ਬਾਜ਼ਾਰ ਦੇ ਵਿੱਚ ਜਿੰਕ ਸਲਫੇਟ ਮੋਨੋਹਾਈਡਰੇਟ ਤੇਤੀ ਪਰਸੈਂਟ ਵਾਲੀ ਜਿੰਕ ਮਿਲਦੀ ਆ, ਜਿੰਕ ਸਲਫੇਟ ਹੈਪਟਾਹਾਈਡਰੇਟ ਆ ਇੱਕੀ ਪਰਸੈਂਟ ਵਾਲੀ ਆਉਂਦੀ ਹੈ, ਚਿਲੇਟਡ ਜਿੰਕ ਬਾਰਾਂ ਪਰਸੈਂਟ ਵਾਲੀ ਆਉਂਦੀ ਹੈ, ਜਾਂ ਫਿਰ ਜਿੰਕ ਆਕਸਾਈਡ ਉਨਤਾਲੀ ਪੁਆਇੰਟ ਪੰਜ ਪਰਸੈਂਟ ਲਿਕੁਇਡ ਜਿੰਕ ਆਉਂਦੀ ਆ। ਇਹਨਾਂ ਦੇ ਵਿੱਚੋਂ ਆਪਾਂ ਕਿਹੜੀ ਵਰਤੀਏ ਤਾਂ ਕਿ ਵੱਧ ਤੋਂ ਵੱਧ ਫਾਇਦਾ ਮਿਲ ਸਕੇ? ਜੇਕਰ ਆਪਾਂ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੀ ਗੱਲ ਕਰਦੇ ਹਾਂ ਤਾਂ ਸਿਰਫ ਦੋ ਤਰ੍ਹਾਂ ਦੀ ਜਿੰਕ, ਜਿੰਕ ਸਲਫੇਟ ਮੋਨੋਹਾਈਡਰੇਟ ਤੇਤੀ ਪਰਸੈਂਟ ਵਾਲੀ ਜਾਂ ਫਿਰ ਜਿੰਕ ਸਲਫੇਟ ਹੈਪਟਾਹਾਈਡਰੇਟ ਇੱਕੀ ਪਰਸੈਂਟ ਵਾਲੀ, ਇਹ ਦੋਵੇਂ ਤਰ੍ਹਾਂ ਦੀ ਜਿੰਕ ਦੀ ਸਿਫਾਰਸ਼ ਯੂਨੀਵਰਸਿਟੀ ਵੱਲੋਂ ਕੀਤੀ ਜਾਂਦੀ ਹੈ। ਚਿਲੇਟਡ ਜਿੰਕ ਜਾਂ ਜਿੰਕ ਆਕਸਾਈਡ ਦੀ ਕੋਈ ਸਿਫਾਰਸ਼ ਯੂਨੀਵਰਸਿਟੀ ਨਹੀਂ ਕਰਦੀ, ਪਰ ਫਿਰ ਵੀ ਬਹੁਤ ਸਾਰੇ ਜ਼ਿਮੀਂਦਾਰ ਚਿਲੇਟਡ ਜਿੰਕ ਜਾਂ ਲਿਕੁਇਡ ਜਿੰਕ ਆ ਜਿਹੜੀ ਉਹਦੀ ਵਰਤੋਂ ਕਰਦੇ ਨੇ। ਝੋਨਾ ਲਾਉਣ ਤੋਂ ਬਾਅਦ ਉਹ ਚਿਲੇਟਡ ਜਿੰਕ ਜਾਂ ਲਿਕੁਇਡ ਜਿੰਕ ਨੂੰ ਖੇਤ ਦੇ ਵਿੱਚ ਹੀ ਪਾ ਦਿੰਦੇ ਨੇ। ਪਰ ਧਿਆਨ ਦੇਣ ਵਾਲੀ ਗੱਲ ਹੈ, ਚਿਲੇਟਡ ਜਿੰਕ ਜਾਂ ਫਿਰ ਲਿਕੁਇਡ ਜਿੰਕ, ਜਿੰਕ ਆਕਸਾਈਡ ਜਿਹਨੂੰ ਆਪਾਂ ਕਹਿੰਦੇ ਹਾਂ ਉਨਤਾਲੀ ਪਰਸੈਂਟ ਵਾਲੀ ਹੈ, ਇਹ ਹਮੇਸ਼ਾ ਸਪਰੇਅ ਕਰਨ ਦੇ ਲਈ ਵਰਤੀ ਜਾਂਦੀ ਹੈ, ਨਾ ਕਿ ਜ਼ਮੀਨ ਦੇ ਵਿੱਚ ਪਾਉਣ ਲਈ। ਪਰ ਜ਼ਿਮੀਂਦਾਰ ਇਸ ਚੀਜ਼ ਨੂੰ ਨਹੀਂ ਸਮਝਦੇ, ਦੁਕਾਨਦਾਰ ਦੇ ਕਹੇ ਅਨੁਸਾਰ ਜ਼ਮੀਨ ਵਿੱਚ ਹੀ ਪਾ ਦਿੰਦੇ ਨੇ। ਕਈ ਵਾਰੀ ਯੂਰੀਏ ਦੇ ਨਾਲ ਰਲਾ ਕੇ ਪਾਤੀ, ਉਹ ਕਹਿੰਦੇ ਵੀ ਡੀ ਏ ਪੀ ਦੇ ਨਾਲ ਵੀ ਰਲਾ ਕੇ ਪਾ ਸਕਦੇ, ਇਹਨੂੰ ਕੁਛ ਨਹੀਂ ਹੁੰਦਾ। ਪਰ ਯੂਨੀਵਰਸਿਟੀ ਦੀ ਇਸ ਤਰ੍ਹਾਂ ਦੀ ਕੋਈ ਸਿਫਾਰਸ਼ ਨਹੀਂ ਹੈਗੀ। ਸਿਰਫ ਦੋ ਤਰ੍ਹਾਂ ਦੀ ਜਿੰਕ ਖੇਤ ਦੇ ਵਿੱਚ ਪਾਉਣ ਵਾਸਤੇ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ। ਤੇਤੀ ਪਰਸੈਂਟ ਵਾਲੀ ਜਿੰਕ ਜੇ ਆਪਾਂ ਵਰਤ ਰਹੇ ਹਾਂ ਤਾਂ ਸੋਲਾਂ ਕਿੱਲੋ ਕਿੱਲੇ ਦੀ ਹੈ, ਜੇ ਇੱਕੀ ਪਰਸੈਂਟ ਵਾਲੀ ਜਿੰਕ ਵਰਤਣੀ ਹੈ ਤਾਂ ਪੱਚੀ ਕਿੱਲੋ ਇੱਕ ਕਿੱਲੇ ਦੀ ਹੈ। ਇਹਨਾਂ ਦੇ ਵਿੱਚੋਂ ਕੋਈ ਇੱਕ ਲੈ ਕੇ ਆਪਾਂ ਖੇਤ ਵਿੱਚ ਪਾ ਸਕਦੇ ਹਾਂ, ਕਿਉਂਕਿ ਜੋ ਚੀਜ਼ ਜਿਸ ਮਕਸਦ ਵਾਸਤੇ ਬਣੀ ਹੁੰਦੀ ਹੈ ਉਸੇ ਤਰੀਕੇ ਹੀ ਵਰਤਣੀ ਚਾਹੀਦੀ ਹੈ, ਫੇਰ ਹੀ ਉਹ ਤੋਂ ਪੂਰਾ ਫਾਇਦਾ ਲਿਆ ਜਾ ਸਕਦਾ ਹੈ। ਚਿਲੇਟਡ ਜਿੰਕ ਜਾਂ ਲਿਕੁਇਡ ਜਿੰਕ ਜੇਕਰ ਆਪਾਂ ਜ਼ਮੀਨ 'ਚ ਪਾ ਕੇ ਪੂਰਾ ਕੰਮ ਉਹ ਕਰਦੀ ਹੁੰਦੀ ਤਾਂ ਜ਼ਰੂਰ ਯੂਨੀਵਰਸਿਟੀ ਦੇ ਵੱਲੋਂ ਸਿਫਾਰਸ਼ ਕੀਤੀ ਜਾਂਦੀ। ਇਸ ਲਈ ਚਿਲੇਟਡ ਜਿੰਕ ਨੂੰ ਜਾਂ ਲਿਕੁਇਡ ਜਿੰਕ ਨੂੰ ਕਦੇ ਵੀ ਖੇਤ ਵਿੱਚ ਨਾ ਪਾਓ, ਕਿਉਂਕਿ ਮਿੱਟੀ 'ਚ ਪੈਸੇ ਸੁੱਟਣ ਵਾਲੀ ਗੱਲ ਹੈ, ਉਹ ਤੋਂ ਪੂਰਾ ਫਾਇਦਾ ਨਹੀਂ ਲਿਆ ਜਾ ਸਕਦਾ। ਜੇਕਰ ਬਿਜਾਈ ਵਾ ਵਕਤ ਆਪਾਂ ਜਿੰਕ ਨਹੀਂ ਪਾਇਆ ਤਾਂ ਅੱਗੇ ਚੱਲ ਕੇ ਜੇਕਰ ਜਿੰਕ ਦੀ ਘਾਟ ਆ ਜਾਂਦੀ ਹੈ, ਫਿਰ ਇਹਨਾਂ ਦੀ ਸਪਰੇਅ ਕੀਤੀ ਜਾ ਸਕਦੀ ਹੈ। ਚਿਲੇਟਡ ਜਿੰਕ ਦੀ ਸਪਰੇਅ ਕਰ ਸਕਦੇ ਹਾਂ ਆਪਾਂ ਜਾਂ ਫਿਰ ਲਿਕੁਇਡ ਜਿੰਕ, ਇਹ ਦੋਵੇਂ ਉਦੋਂ ਵਰਤੀਆਂ ਜਾ ਸਕਦੀਆਂ ਨੇ ਜਦੋਂ ਆਪਾਂ ਇਹਨਾਂ ਦੀ ਸਪਰੇਅ ਕਰਨੀ ਹੈ, ਪਰ ਜ਼ਮੀਨ ਦੇ ਵਿੱਚ ਇਹਨਾਂ ਤੋਂ ਪਾ ਕੇ ਪੂਰਾ ਫਾਇਦਾ ਨਹੀਂ ਲਿਆ ਜਾ ਸਕਦਾ। ਹੁਣ ਆਪਾਂ ਜਿੰਕ ਵਰਤਣੀ ਕਿਵੇਂ ਹੈ? ਜਿਹੜੀ ਆਪਾਂ ਜੇ ਹੁਣ ਜਿੰਕ ਵਰਤਦੇ ਹਾਂ ਤਾਂ ਵਰਤਣੀ ਕਿਵੇਂ ਹੈ? ਝੋਨਾ ਟਰਾਂਸਪਲਾਂਟ ਕਰਨ ਤੋਂ ਤਿੰਨ ਚਾਰ ਦਿਨ ਬਾਅਦ ਆਪਾਂ, ਜੇ ਤਾਂ ਆਪਾਂ ਹਰ ਸਾਲ ਝੋਨਾ ਵਰਤਦੇ ਹਾਂ, ਜਿੰਕ ਵਰਤਦੇ ਹਾਂ, ਫਿਰ ਤਾਂ ਤੇਤੀ ਪਰਸੈਂਟ ਵਾਲੀ ਜਿਹੜੀ ਜਿੰਕ ਹੈ ਅੱਠ ਕੁ ਕਿੱਲੋ ਇੱਕ ਕਿੱਲੇ ਦੇ ਵਾਸਤੇ ਬਹੁਤ ਆ। ਜੇ ਤੇਤੀ ਵਾਲੀ ਆਪਾਂ ਕੋਲ ਹੈ ਨਹੀਂ, ਨਹੀਂ ਮਿਲਦੀ, ਤਾਂ ਇੱਕੀ ਪਰਸੈਂਟ ਵਾਲੀ ਹੈ ਤਾਂ ਦਸ ਕਿੱਲੋ ਇੱਕ ਕਿੱਲੇ 'ਚ ਆਪਾਂ ਵਰਤ ਸਕਦੇ ਹਾਂ। ਇਹਦੇ ਨਾਲ ਜਿੰਕ ਦੀ ਜਿਹੜੀ ਘਾਟ ਉਹ ਪੂਰੀ ਹੋ ਜੂ।
ਜਿੰਕ ਨੂੰ ਕਦੇ ਵੀ ਡੀ ਏ ਪੀ ਵਾਲੀ ਖਾਦ, ਜਿਵੇਂ ਫਾਸਫੋਰਸ ਵਾਲੀ ਖਾਦ ਦੇ ਨਾਲ, ਕਿਸੇ ਵੀ ਖਾਦ ਦੇ ਨਾਲ ਰਲਾ ਕੇ ਨਾ ਵਰਤਿਆ ਜਾਵੇ ਤਾਂ ਵਧੀਆ। ਯੂਰੀਏ ਦੇ ਨਾਲ ਤਾਂ ਇਹ ਰਲਦੀ ਵੀ ਨਹੀਂ, ਪਾਣੀ ਛੱਡ ਜਾਂਦੀ ਹੈ। ਇਸ ਕਰਕੇ ਮਿੱਟੀ ਦੇ ਵਿੱਚ ਰਲਾ ਕੇ ਜੇਕਰ ਆਪਾਂ ਇਹਦਾ ਛਿੱਟਾ ਦਿੰਦੇ ਹਾਂ ਤਾਂ ਸਭ ਤੋਂ ਵਧੀਆ ਰਿਜ਼ਲਟ ਹੈ। ਕਈ ਕਿਸਾਨ ਵੀਰ ਮਿੱਟੀ ਦੇ ਵਿੱਚ ਰਲਾ ਕੇ, ਜਿਵੇਂ ਆਪਾਂ ਕੱਖਾਂ ਵਾਲੀ ਦਵਾਈ ਹੈ, ਉਹਨੂੰ ਮਿੱਟੀ 'ਚ ਰਲਾ ਲੈਂਦੇ ਨੇ, ਨਾਲ ਹੀ ਜਿੰਕ ਰਲਾ ਲੈਂਦੇ ਨੇ, ਉਹ ਚੱਲ ਜਾਂਦਾ, ਉਹ ਕੁਛ ਨਹੀਂ ਹੁੰਦਾ, ਉਹ ਹੋ ਜਾਂਦਾ। ਉਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਸੋ ਦੋਸਤੋ, ਚਿਲੇਟਡ ਜਿੰਕ, ਲਿਕੁਇਡ ਜਿੰਕ ਨੂੰ ਆਪਾਂ ਮਿੱਟੀ 'ਚ ਨਹੀਂ ਪਾਉਣਾ। ਸਿਰਫ ਤੇਤੀ ਪਰਸੈਂਟ ਵਾਲੀ ਜਾਂ ਇੱਕੀ ਪਰਸੈਂਟ ਵਾਲੀ ਜਿੰਕ ਖੇਤ ਦੇ ਵਿੱਚ ਆਪਾਂ ਵਰਤ ਸਕਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।